ਸਤਿ ਸ਼੍ਰੀ ਅਕਾਲ ਜੀ, ਇੱਕ ਬਹੁਤ ਵਧੀਆ ਨਿਊਜ਼ ਲੈ ਕੇ ਆਏ Undergraduate Program ਵਾਲੇ Students ਲਈ।
ਚੱਲ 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 ਚੱਲ।
ਜਿਹੜੇ ਵੀ Students provincial attestation letter ਦੀ ਵੇਟ ਕਰ ਰਹੇ ਸੀਗੇ ਆਪਣਾ ਸਟੱਡੀ ਪਰਮਿਟ ਅਪਲਾਈ ਕਰਨ ਲਈ, ਜਿੱਦਾਂ ਤੁਹਾਨੂੰ ਪੁਰਾਣੀ ਵੀਡੀਓਜ਼ ਵਿੱਚ ਅਸੀਂ ਦੱਸਿਆ ਸੀ, ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਇਸ਼ੂ ਹੋਣੇ ਸ਼ੁਰੂ ਹੋ ਗਏ ਨੇ। ਤੁਹਾਡੇ ਸਾਹਮਣੇ ਲਾਈਵ ਪ੍ਰੂਫ ਲੈ ਕੇ ਆਏ ਹਾਂ। ਸੋ ਇਹ ਸਾਰੇ Students ਨੂੰ ਹੁਣੇ ਹੀ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਨੇ ਇਸ਼ੂ ਕੀਤੀਆਂ ਨੇ। ਇਹਨਾਂ ਦੀ ਜਿਹੜੀਆਂ ਸਟੱਡੀ ਪਰਮਿਟ ਐਪਲੀਕੇਸ਼ਨ ਨੇ, ਵਿਦਇਨ ਅ ਵੀਕ ਲਾਂਚ ਹੋਣਗੀਆਂ and we are very hopeful ਇਹਨਾਂ ਦੇ ਬਹੁਤ ਪੋਜ਼ਿਟਿਵ ਰਿਜ਼ਲਟ ਆਉਣਗੇ, because ਇਹ ਜਾ ਰਹੇ ਨੇ ਇੱਕ ਪਬਲਿਕ ਕਾਲਜ ਵਿੱਚ, ਆਪਣੀ ਮਨਪਸੰਦ ਦਾ ਕੋਰਸ ਲੈ ਕੇ ਜਾ ਰਹੇ ਨੇ ਔਰ ਉਹਨਾਂ ਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਮਿਲਣ ਵਿੱਚ ਕੋਈ ਪ੍ਰੋਬਲਮ ਨਹੀਂ ਆਈ।
ਵਾਓ।
ਸੋ ਅਗਰ ਤੁਸੀਂ ਵੀ Undergraduate Program ਲਈ ਅਪਲਾਈ ਕਰਨਾ ਚਾਹੁੰਦੇ ਹੋ, Next intake ਲਈ Canada ਜਾਣਾ ਚਾਹੁੰਦੇ ਹੋ, ਰਾਈਟ now ਬਹੁਤ ਵਧੀਆ ਟਾਈਮ ਹੈ। ਤੁਸੀਂ ਸਾਡੇ ਆਫਿਸ ਨਾਲ ਕੰਟੈਕਟ ਕਰੋ, ਤੁਹਾਨੂੰ ਤੁਹਾਡੇ ਮਨਪਸੰਦ ਕੋਰਸ ਲਈ ਅਪਲਾਈ ਕਰਾਂਗੇ, ਵਧੀਆ ਕਾਲਜ ਲੈ ਕੇ ਦੇਵਾਂਗੇ। ਤੁਹਾਨੂੰ ਇਦਾਂ ਹੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਇਸ਼ੂ ਹੋਏਗੀ ਔਰ ਤੁਹਾਡਾ ਸਟੱਡੀ ਪਰਮਿਟ 100% ਮਿਲੇਗਾ।
ਅੱਛਾ।
ਸੋ ਸਾਡੇ ਵੱਲੋਂ ਇੱਕ ਰੈਕਮੈਂਡੇਸ਼ਨ ਹੈ, ਕਿਸੇ ਵੀ ਤਰੀਕੇ ਦੀ ਮਿਸਲੀਡਿੰਗ ਇਨਫੋਰਮੇਸ਼ਨ ਤੇ ਤੁਸੀਂ ਨਾ ਟਰਸਟ ਕਰੋ। ਕੈਨੇਡਾ ਬਹੁਤ ਵਧੀਆ ਰਿਜ਼ਲਟ ਲੈ ਕੇ ਆ ਰਿਹਾ ਹੈ। ਜੋ ਕਿ ਕੈਨੇਡਾ ਨੇ ਨਵਾਂ ਕੈਪਿੰਗ ਸਿਸਟਮ ਕੀਤਾ ਹੈ, ਉਹਦੇ ਵਿੱਚ ਮੈਕਸਿਮਮ ਸੀਟਸ ਪਬਲਿਕ ਕਾਲਜਸ ਨੂੰ ਮਿਲੀਆਂ ਨੇ। ਸੋ ਸਾਡੇ ਵੱਲੋਂ ਸਲਾਹ ਹੈ, ਟਾਈਮ ਸਿਰ ਅਪਲਾਈ ਕਰੋ, ਤੁਹਾਨੂੰ ਪਬਲਿਕ ਕਾਲਜ ਵਿੱਚ ਐਡਮਿਸ਼ਨ ਮਿਲੇਗੀ। ਅੰਡਰ ਗ੍ਰੈਜੂਏਟ, ਗ੍ਰੈਜੂਏਟ ਜਾਂ ਮਾਸਟਰਸ ਕਰਨ ਦੇ ਲਈ ਸਾਡੇ ਆਫਿਸ ਨਾਲ ਕੰਟੈਕਟ ਕਰੋ। ਤੁਸੀਂ Next intake ਲਈ ਕੈਨੇਡਾ ਜਾ ਸਕਦੇ ਹੋ। Thank you.